ਇੱਕ ਬੰਦੇ ਨੇ ਆਪਣੀ ਜ਼ਿੰਦਗੀ ਬਰਬਾਦ ਕੀਤੀ, ਆਪਣੇ ਭਰਾਵਾਂ ਦੀ ਜ਼ਿੰਦਗੀ ਬਰਬਾਦ ਕੀਤੀ, ਆਪਣੀ ਭਾਬੀਆਂ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਇੱਥੋਂ ਤੱਕ ਕਿ ਇਸ ਬੰਦੇ ਨੇ ਆਪਣੀ ਕੁੜੀ ਤੇ ਆਪਣੀ ਜਵਾਈ ਦੀ ਵੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਸੀ। ਆਖਿਰ ਕੀ ਕੁਝ ਕੀਤਾ ਸੀ ਇਸ ਬੰਦੇ ਨੇ, ਇਹ ਜਦੋਂ ਤੁਸੀਂ ਸੁਣੋਗੇ ਨਾ, ਤਾਂ ਤੁਹਾਡੇ ਵੀ ਰੋਂਗਟੇ ਖੜ੍ਹੇ ਹੋ ਜਾਣਗੇ ਤੇ ਸੋਚੋਗੇ ਕਿ ਇਹ ਬੰਦੇ ਨੇ ਇਹੋ ਜਿਹਾ ਕਿਉਂ ਕੀਤਾ। ਇਹ ਕਹਾਣੀ ਜਿਸ ਬੰਦੇ ਦੀ ਹੈ, ਇਸ ਬੰਦੇ ਦਾ ਬਠਿੰਡੇ ਦੇ ਲਾਗੇ ਇੱਕ ਪਿੰਡ ਪੈਂਦਾ ਹੈ। ਨਾਮ ਇੱਥੇ ਤੁਹਾਨੂੰ ਨਹੀਂ ਮੈਂ ਦੱਸ ਰਿਹਾ, ਪਰ ਇਹ ਕਹਾਣੀ ਬਹੁਤ ਹੀ ਦਿਲਚਸਪ ਹੈ, ਇਹਨੂੰ ਪੂਰਾ ਜ਼ਰੂਰ ਸੁਣਿਓ। ਇਹ ਜਿਹੜਾ ਬੰਦਾ ਹੈ, ਇਹ ਤਿੰਨ ਭਰਾ ਹੁੰਦੇ ਨੇ ਤੇ ਇਹਨਾਂ ਦੀਆਂ ਦੋ ਭੈਣਾਂ ਹੁੰਦੀਆਂ ਨੇ। ਵੱਡੀਆਂ ਭੈਣਾਂ ਦਾ ਉਹ ਵਿਆਹ ਕਰ ਦਿੰਦੇ ਨੇ ਤੇ ਇਹ ਤਿੰਨੇ ਜਾਣੇ ਹਜੇ ਕੁਆਰੇ ਹੁੰਦੇ ਨੇ। ਇਹਨਾਂ ਦੇ ਕੋਲ 1.5 ਕਿੱਲਾ ਪੈਲੀ ਹੁੰਦੀ ਹੈ। ਹੁਣ ਇਹਨਾਂ ਦੀ ਜਿਹੜੀ ਮਾਂ ਸੀ, ਉਹਦੀ ਵੀ ਮੌਤ ਹੋ ਜਾਂਦੀ ਹੈ ਤੇ ਹੁਣ ਇਹਨਾਂ ਦਾ ਜਿਹੜਾ ਪਿਓ ਸੀ, ਉਹ ਇਹ ਸੋਚਦਾ ਹੈ ਕਿ ਘਰ ਦੇ ਵਿੱਚ ਕੋਈ ਵੀ ਔਰਤ ਨਹੀਂ ਹੈ ਤੇ ਹੁਣ ਵੱਡੇ ਮੁੰਡੇ ਦਾ, ਜਿਹਦੀ ਉਮਰ ਸੀ ਲਗਭਗ 21-22 ਸਾਲ, ਕਿਉਂ ਨਾ ਉਹਦਾ ਵਿਆਹ ਕਰ ਦਿੱਤਾ ਜਾਵੇ, ਤਾਂ ਜੋ ਘਰ ਦੇ ਵਿੱਚ ਰੋਟੀ ਪੱਕਦੀ ਹੋ ਜਾਏਗੀ। ਹੁਣ ਇਹਨਾਂ ਨੂੰ ਅੱਧਾ ਅੱਧਾ ਕਿੱਲਾ ਤਿੰਨਾਂ ਜਾਣਿਆਂ ਨੂੰ ਪੈਲੀ ਆਉਂਦੀ ਸੀ ਤੇ ਇਸੇ ਹਿਸਾਬ ਦੇ ਨਾਲ ਉਹ ਇੱਕ ਕੁੜੀ ਨੂੰ ਦੇਖਦੇ ਨੇ ਤੇ ਉਹਦੇ ਨਾਲ ਇਹਦਾ ਵਿਆਹ ਕਰ ਦਿੰਦੇ ਨੇ। ਹੁਣ ਇਸ ਬੰਦੇ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ 1-2 ਸਾਲ ਦੇ ਵਿੱਚ ਵਿੱਚ ਹੀ ਇਹਦੇ ਘਰ ਇੱਕ ਕੁੜੀ ਦਾ ਜਨਮ ਹੁੰਦਾ ਹੈ ਤੇ ਇਸ ਤੋਂ ਬਾਅਦ ਇਹਦੇ ਘਰ ਕੋਈ ਵੀ ਬੱਚਾ ਹੋਰ ਨਹੀਂ ਹੁੰਦਾ। ਪਰ ਇੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਬੰਦੇ ਦੀ ਇੱਕ ਬਹੁਤ ਹੀ ਵੱਡੀ ਆਦਤ ਸੀ। ਇਹ ਬੰਦਾ ਬਾਹਰ ਦੀਆਂ ਔਰਤਾਂ ਵੱਲ ਵੇਖ ਕੇ ਜਲਦੀ ਆਕਰਸ਼ਿਤ ਹੋ ਜਾਂਦਾ ਸੀ ਤੇ ਉਹਨਾਂ ਨਾਲ ਗੰਦਾ ਕੰਮ ਕਰਨ ਦੇ ਲਈ ਤਿਆਰ ਹੋ ਜਾਂਦਾ ਸੀ। ਜਿਵੇਂ ਕੋਈ ਖੇਤ ਦੇ ਵਿੱਚ ਪੱਠੇ ਲੈਣ ਵਾਸਤੇ ਆਉਂਦੀ ਸੀ ਜਾਂ ਕੋਈ ਬਾਹਰ ਖੇਤਾਂ ਦੇ ਵਿੱਚ ਕੰਮ ਕਰ ਰਹੀ ਹੁੰਦੀ ਸੀ, ਇਹ ਉਹਦੇ ਨਾਲ ਗੰਦੀਆਂ ਹਰਕਤਾਂ ਕਰਦਾ ਸੀ ਤੇ ਉਹਨਾਂ ਨਾਲ ਸਬੰਧ ਬਣਾਉਂਦਾ ਸੀ। ਤੇ ਕਈ ਵਾਰੀ ਤਾਂ ਇਹ ਸ਼ਹਿਰ ਵੀ ਜਾਂਦਾ ਸੀ ਆਪਣਾ ਮੂੰਹ ਕਾਲਾ ਕਰਵਾਉਣ ਵਾਸਤੇ। ਸ਼ਹਿਰ ਦੇ ਵਿੱਚ ਜਿਵੇਂ ਛੋਟੇ-ਛੋਟੇ ਕਸਬੇ ਹੁੰਦੇ ਨੇ, ਸਟੇਸ਼ਨ ਹੁੰਦੇ ਨੇ, ਕਿਉਂਕਿ ਇਹਦੇ ਕੋਲ ਜ਼ਿਆਦਾ ਪੈਸਾ ਤਾਂ ਨਹੀਂ ਹੁੰਦਾ ਤੇ ਇਹਦੇ ਕੋਲ ਪੈਲੀ ਵੀ ਅੱਧਾ ਕਿੱਲਾ ਆਉਂਦੀ ਸੀ ਇਹਨੂੰ, ਤੇ ਇਸ ਲਈ ਉਹ ਇਹੋ ਜਿਹੀ ਹੈਸੀਅਤ ਦੇ ਹਿਸਾਬ ਦੇ ਨਾਲ ਹੀ ਇਹੋ ਜਿਹੀਆਂ ਜਨਾਨੀਆਂ ਕੋਲ ਜਾਂਦਾ ਸੀ ਜਿਹੜੀਆਂ ਲੋ ਲੈਵਲ ਤੱਕ ਹੁੰਦੀਆਂ ਸਨ। ਤੇ ਇਸ ਬੰਦੇ ਬਾਰੇ ਇਹ ਕਹਿ ਸਕਦੇ ਹਾਂ ਕਿ ਜਿੱਥੇ ਵੀ ਇਹਦਾ ਦਾਅ ਲੱਗਦਾ ਸੀ, ਜਿੱਥੇ ਵੀ ਇਹਦਾ ਮਨ ਕਰਦਾ ਸੀ, ਉੱਥੇ ਹੀ ਇਹ ਆਪਣਾ ਗੰਦ ਪਾਉਣ ਤੋਂ ਨਹੀਂ ਟਲਦਾ ਸੀ। ਉੱਥੇ ਹੀ ਇਹ ਤਿਆਰ ਹੋ ਜਾਂਦਾ ਸੀ ਕਿਸੇ ਦੇ ਨਾਲ ਵੀ ਸਬੰਧ ਬਣਾਉਣ ਤੋਂ। ਪਰ ਇਹਨੂੰ ਇਹ ਨਹੀਂ ਸੀ ਪਤਾ, ਬਾਹਰ ਆਪਣਾ ਕਾਲਾ ਮੂੰਹ ਕਰਦਾ ਹੈ, ਆਖਰ ਇਹਨੂੰ ਬਹੁਤ ਵੱਡੀ ਬਿਮਾਰੀ ਲੱਗਣ ਵਾਲੀ ਸੀ ਤੇ ਉਹ ਬਿਮਾਰੀ ਇਹਨੂੰ ਲੱਗ ਵੀ ਜਾਂਦੀ ਹੈ, ਇਹਨੂੰ ਏਡਸ ਹੋ ਜਾਂਦਾ ਹੈ। ਇਸ ਤੋਂ ਬਾਅਦ ਇਹਦੀ ਜਿਹੜੀ ਘਰ ਦੀ ਸੀ, ਉਹ ਵੀ ਬਿਮਾਰ ਰਹਿਣ ਲੱਗ ਜਾਂਦੀ ਹੈ। ਉਹਦਾ ਚੈੱਕਅਪ ਕਰਾਇਆ ਜਾਂਦਾ ਹੈ ਤਾਂ ਉਹ ਵੀ HIV positive ਨਿਕਲਦੀ ਹੈ। ਹੁਣ ਇਹ ਬੰਦਾ ਤੇ ਉਹਦੀ ਘਰ ਦੀ ਦੋਨੇ ਜਾਣੇ ਏਡਸ ਬਿਮਾਰੀ ਦੇ ਨਾਲ ਪੀੜਤ ਸਨ। ਇਸ ਬੰਦੇ ਦੇ ਜਿਹੜੇ ਛੋਟੇ ਭਰਾ ਸਨ, ਉਹ ਫੱਕਰ ਬੰਦੇ ਸਨ। ਉਹਨਾਂ ਨੂੰ ਇਹੋ ਜਿਹੀ ਜ਼ਿੰਦਗੀ ਦੇ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਸੀ। ਉਹ ਹਜੇ ਤੱਕ ਸ਼ਹਿਰ ਵੀ ਕਦੀ ਨਹੀਂ ਸੀ ਗਏ। ਤੇ ਇਹ ਜਿਹੜਾ ਬੰਦਾ ਸੀ, ਇਹ ਚੁਸਤ ਚਲਾਕ ਸੀ, ਘਰ ਦੇ ਵਿੱਚ ਵੱਡਾ ਸੀ। ਪਿਓ ਇਹਨਾਂ ਦਾ ਬਜ਼ੁਰਗ ਸੀ, ਉਹ ਵੀ ਸ਼ਹਿਰ ਨਹੀਂ ਸੀ ਜਾਂਦਾ। ਇਸ ਲਈ ਜਦੋਂ ਕੋਈ ਵੀ ਕੰਮ ਪੈਂਦਾ ਸੀ ਤਾਂ ਇਹੀ ਬਾਜ਼ਾਰ ਜਾਂਦਾ ਸੀ।
ਇਹਦੇ ਕੋਲ ਹੀ ਪੈਸੇ ਦਾ ਲੈਣ ਦੇਣ ਹੁੰਦਾ ਸੀ, ਇਹਦੇ ਹੱਥ ਵਿੱਚ ਹੀ ਸਾਰਾ ਕੁਝ ਹੀ, ਘਰ ਦੀ ਚਾਬੀ ਤੱਕ ਇਹਦੇ ਕੋਲ ਸੀ। ਹੁਣ ਜਿਹੜੇ ਛੋਟੇ ਭਰਾ ਸਨ, ਉਹ ਸਿੱਧਰੇ ਸਨ ਤੇ ਦੂਜਾ ਉਹਨਾਂ ਕੋਲ ਪੈਲੀ ਵੀ ਅੱਧਾ ਅੱਧਾ ਕਿੱਲਾ ਹੀ ਆ ਰਹੀ ਸੀ ਤੇ ਤੀਜਾ ਇਹਨਾਂ ਕੋਲ ਪੈਸਾ ਵੀ ਕਾਫੀ ਨਹੀਂ ਸੀ। ਉੱਤੋਂ ਉਹਨਾਂ ਦੀ ਉਮਰ 35-36 ਸਾਲ ਦੀ ਹੋ ਗਈ ਸੀ, ਇਸ ਲਈ ਉਹਨਾਂ ਦਾ ਹੁਣ ਵਿਆਹ ਨਹੀਂ ਸੀ ਹੋ ਰਿਹਾ। ਹੁਣ ਇਹ ਵੱਡਾ ਭਰਾ ਚੁਸਤ ਚਲਾਕ ਸੀ। ਉਹ ਕੀ ਕਰਦਾ ਹੈ ਕਿ ਇਹ ਹਿਮਾਚਲ ਵੱਲੋਂ ਇੱਕ ਗਰੀਬ ਘਰ ਦੀ ਕੁੜੀ ਜਿਹੜੀ ਹੈ, ਉਹ ਆਪਣੇ ਤੋਂ ਛੋਟੇ ਭਰਾ ਵਾਸਤੇ ਵਿਆਹ ਕਰਾਉਣ ਵਾਸਤੇ ਲੈ ਕੇ ਆਉਂਦਾ ਹੈ ਤੇ ਹੁਣ ਇਹ ਉਹਦਾ ਵਿਆਹ ਉਸ ਕੁੜੀ ਦੇ ਨਾਲ ਕਰ ਦਿੰਦਾ ਹੈ। ਹੁਣ ਸਾਲ ਕੁ ਪੈਂਦਾ ਹੈ ਤੇ ਸਾਲ ਕੁ ਬਾਅਦ ਜਿਹੜਾ ਸਭ ਤੋਂ ਛੋਟਾ ਸੀ, ਉਹਦਾ ਵੀ ਇਹ ਕਿਸੇ ਤਲਾਕਸ਼ੁਦਾ ਔਰਤ ਦੇ ਨਾਲ ਵਿਆਹ ਕਰ ਦਿੰਦਾ ਹੈ। ਉਹ ਵੀ ਗਰੀਬ ਘਰ ਦੀ ਔਰਤ ਸੀ, ਤਲਾਕਸ਼ੁਦਾ ਸੀ, ਪਰ ਇਹ ਸੋਹਣੀ ਸੁਨੱਖੀ ਬਹੁਤ ਸੀ ਤੇ ਇਹਦੀ ਜਿਹੜੀ ਹਿਮਾਚਲ ਤੋਂ ਜਿਹੜੀ ਇਹ ਕੁੜੀ ਲਿਆਂਦੀ ਸੀ, ਉਹ ਵੀ ਵੇਖਣ ਦੇ ਵਿੱਚ ਸੋਹਣੀ ਬਹੁਤ ਸੀ। ਹੁਣ ਜਿਹੜੀ ਛੋਟੇ ਨੂੰ ਲਿਆ ਕੇ ਦਿੱਤੀ ਸੀ, ਉਹ ਵੀ ਅਨਪੜ੍ਹ ਤੇ ਸਿੱਧਰੀ ਸੀ ਤੇ ਜਿਹੜੀ ਉਸ ਤੋਂ ਛੋਟੇ ਦੀ ਸੀ, ਉਹ ਵੀ ਤਲਾਕਸ਼ੁਦਾ ਤੇ ਉਹ ਵੀ ਅਨਪੜ੍ਹ ਤੇ ਸਿੱਧਰੀ ਸੀ। ਤੁਹਾਨੂੰ ਪਤਾ ਹੀ ਹੋਵੇਗਾ ਕਿ ਜੇਕਰ ਬੰਦੇ ਸਿੱਧਰੇ ਨੇ ਤਾਂ ਉਹਨਾਂ ਨੂੰ ਸਿੱਧੀਆਂ ਹੀ ਜਨਾਨੀਆਂ ਮਿਲਣਗੀਆਂ, ਕੋਈ ਚਲਾਕ, ਬੜੀਆਂ ਪੜ੍ਹੀਆਂ ਲਿਖੀਆਂ ਜਨਾਨੀਆਂ ਨਹੀਂ ਮਿਲਣੀਆਂ ਸਨ। ਹੁਣ ਇਹ ਬੰਦਾ ਇੰਨਾ ਚੁਸਤ ਚਲਾਕ ਸੀ, ਇਹਨੂੰ ਖੁਦ ਨੂੰ ਪਤਾ ਸੀ ਕਿ ਇਹਨੂੰ ਤੇ ਇਹਦੀ ਪਤਨੀ ਨੂੰ ਏਡਸ ਹੋ ਚੁੱਕੀ ਹੈ। ਦੋਨਾਂ ਦੀ ਹੀ ਇਹ ਜਿਹੜੀ ਬਿਮਾਰੀ ਦੀ ਦਵਾਈ ਚੱਲਦੀ ਸੀ, ਪਰ ਇਹਨੇ ਇਹ ਪਤਾ ਹੋਣ ਦੇ ਬਾਵਜੂਦ ਵੀ ਪਿੰਡ ਦੀਆਂ ਚਾਰ ਪੰਜ ਔਰਤਾਂ ਨੂੰ ਇਹ ਬਿਮਾਰੀ ਦੇ ਦਿੱਤੀ ਸੀ, ਉਹਨਾਂ ਨਾਲ ਸਬੰਧ ਬਣਾਏ ਸਨ। ਉਸ ਤੋਂ ਬਾਅਦ ਇਹਦੀ ਨਜ਼ਰ ਪੈ ਜਾਂਦੀ ਹੈ ਆਪਣੇ ਛੋਟੇ ਭਰਾ ਦੀਆਂ ਜਨਾਨੀਆਂ ਦੇ ਉੱਤੇ। ਉਹਨਾਂ ਨੂੰ ਹੁਣ ਇਹ ਆਪਣੇ ਵੱਸ ਦੇ ਵਿੱਚ ਕਰਨਾ ਸ਼ੁਰੂ ਕਰ ਦਿੰਦਾ ਹੈ। ਵੱਡੀ ਨੂੰ ਸੂਟ ਲਿਆ ਕੇ ਦਿੰਦਾ ਹੈ, ਕਦੀ ਛੋਟੀ ਨੂੰ ਸੂਟ ਲਿਆ ਕੇ ਦਿੰਦਾ ਹੈ। ਇਹਨੂੰ ਪਤਾ ਸੀ ਕਿ ਇਹ ਖੁਦ ਬਿਮਾਰ ਹੈ ਤੇ ਏਦਾਂ ਜੇਕਰ ਇਹ ਸਬੰਧ ਬਣਾਵੇਗਾ ਤਾਂ ਦੂਸਰੇ ਨੂੰ ਵੀ ਬਿਮਾਰੀ ਲੱਗ ਜਾਵੇਗੀ, ਪਰ ਇਹਨੇ ਕਿਸੇ ਬਾਰੇ ਵੀ ਨਹੀਂ ਸੋਚਿਆ। ਇਹਨੇ ਹੁਣ ਆਪਣੀਆਂ ਭਰਜਾਈਆਂ ਦੇ ਨਾਲ ਸਬੰਧ ਬਣਾਏ ਤਾਂ ਇਹ ਬਿਮਾਰੀਆਂ ਉਹਨੇ ਆਪਣੀਆਂ ਭਾਬੀਆਂ ਨੂੰ ਦੇ ਦਿੱਤੀ। ਹੁਣ ਇਹਨਾਂ ਦੇ ਜਿਹੜੇ ਭਰਾ ਸਨ, ਉਹ ਵੀ ਸਿੱਧਰੇ ਸਨ ਤੇ ਉਹਨਾਂ ਨੇ ਤਾਂ ਆਪਣੀ ਜਨਾਨੀਆਂ ਦੇ ਨਾਲ ਸਬੰਧ ਬਣਾਉਣੇ ਹੀ ਸਨ। ਇਸ ਲਈ ਜਿਹੜੀ ਉਹ ਬਿਮਾਰੀ ਸੀ, ਉਹਨਾਂ ਨੇ ਇਹਦੇ ਭਰਾਵਾਂ ਨੂੰ ਵੀ ਘੇਰ ਲਿਆ ਸੀ। ਇਹ ਕਹਿ ਸਕਦੇ ਹਾਂ ਕਿ ਇਸ ਬੰਦੇ ਨੇ ਆਪਣੇ ਸਵਾਦ ਦੇ ਲਈ ਆਪਣੀ ਜ਼ਿੰਦਗੀ ਤਾਂ ਬਰਬਾਦ ਕੀਤੀ ਹੀ ਕੀਤੀ, ਨਾਲੇ ਆਪਣੀ ਪਤਨੀ ਦੀ ਜ਼ਿੰਦਗੀ ਬਰਬਾਦ ਕੀਤੀ, ਆਪਣੀ ਭਾਬੀਆਂ ਦੀ ਜ਼ਿੰਦਗੀ ਬਰਬਾਦ ਕੀਤੀ, ਆਪਣੇ ਭਰਾਵਾਂ ਦੀ ਜ਼ਿੰਦਗੀ ਬਰਬਾਦ ਕੀਤੀ ਤੇ ਇਸੇ ਤਰ੍ਹਾਂ ਹੀ ਪਿੰਡ ਦੇ ਵਿੱਚ ਪੰਜ ਛੇ ਘਰਾਂ ਦੀ ਇਹਨੇ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਹੁਣ ਇਹ ਜਿਹੜੇ ਛੋਟੇ ਭਰਾ ਸਨ, ਇਹ ਵਿਚਾਰੇ ਸਾਧ ਸਨ, ਸਿੱਧਰੇ ਬੰਦੇ ਸਨ। ਦਿਨ ਰਾਤ ਇਹ ਮਿਹਨਤ ਕਰਦੇ ਸਨ, ਸਵੇਰੇ ਉੱਠਦੇ ਸਨ ਤੇ ਢੱਗਿਆਂ ਦੀ ਵਾਂਗੂ ਇਹ ਖੇਤਾਂ ਦੇ ਵਿੱਚ ਕੰਮ ਕਰਦੇ ਸਨ। ਆਪਣੀ ਮਿਹਨਤ ਦੇ ਨਾਲ ਇਹ 1.5 ਕਿੱਲੇ ਤੋਂ 2.5 ਕਿੱਲੇ ਬਣਾ ਲੈਂਦੇ ਹਨ। ਮਿਹਨਤ ਤਾਂ ਇਹ ਵੀ ਬੰਦਾ ਕਰਦਾ ਸੀ, ਪਰ ਇਹ ਥੋੜ੍ਹੀ ਜ਼ਿਆਦਾ ਹੀ ਕਰਦੇ ਸਨ। ਇਹ ਵਿਚਾਰੇ ਸਿੱਧਰੇ ਸਨ, ਇਹਨਾਂ ਨੂੰ ਬਿਮਾਰੀ ਲੱਗੀ ਹੋਈ ਸੀ। ਵੱਡਾ ਹੀ ਦਵਾਈ ਲਿਆ ਕੇ ਦਿੰਦਾ ਸੀ, ਕਦੀ ਨਹੀਂ ਸੀ ਲਿਆ ਕੇ ਦਿੰਦਾ ਤੇ ਇਹਨਾਂ ਦਾ ਇਲਾਜ ਵੀ ਪੂਰੀ ਤਰ੍ਹਾਂ ਨਹੀਂ ਚੱਲ ਸਕਿਆ ਤੇ ਆਖਿਰਕਾਰ ਇਹਨਾਂ ਦੋਨਾਂ ਦੀ ਮੌਤ ਹੋ ਜਾਂਦੀ ਹੈ। ਹੁਣ ਇਹਨਾਂ ਦੋਨਾਂ ਦੀਆਂ ਜਿਹੜੀਆਂ ਬੀਵੀਆਂ ਸਨ, ਉਹਨਾਂ ਦੇ ਵਿੱਚੋਂ ਜਿਹੜੀ ਸਭ ਤੋਂ ਛੋਟੀ ਸੀ, ਉਹਦੀ ਵੀ ਮੌਤ ਹੋ ਜਾਂਦੀ ਹੈ। ਜਿਹੜੀ ਗੂੰਗੀ ਸੀ, ਜਿਹੜੀ ਹਿਮਾਚਲ ਤੋਂ ਲਿਆਂਦੀ ਹੋਈ ਸੀ, ਉਹ ਹਜੇ ਜੀਂਦੀ ਰਹਿੰਦੀ ਹੈ।
ਇਸ ਤੋਂ ਬਾਅਦ ਇਸ ਬੰਦੇ ਦੀ ਜਿਹੜੀ ਕੁੜੀ ਸੀ, ਉਹ ਵੀ ਵੱਡੀ ਹੁੰਦੀ ਹੈ। ਵੱਡੀ ਹੋ ਕੇ ਉਹ ਸੇਮ ਆਪਣੇ ਪਿਓ ਦੀ ਤਰ੍ਹਾਂ ਹੀ ਨਿਕਲਦੀ ਹੈ। ਕਹਿੰਦੇ ਨੇ ਕਿ ਜੋ ਬੀਜੋਗੇ ਤੁਸੀਂ, ਉਹੀ ਵੱਢੋਗੇ। ਇਹ ਕੁੜੀ ਨੇ ਕੋਈ ਆਟੋ ਡਰਾਈਵਰ ਨਹੀਂ ਸੀ ਛੱਡਿਆ, ਕੋਈ ਸਫਾਈ ਕਰਮਚਾਰੀ ਨਹੀਂ ਸੀ ਛੱਡਿਆ, ਕੋਈ ਰਿਕਸ਼ੇ ਵਾਲਾ ਨਹੀਂ ਸੀ ਛੱਡਿਆ। ਇਹਨੂੰ ਜੋ ਵੀ ਮਿਲ ਜਾਂਦਾ ਸੀ, ਇਹ ਉਸੇ ਬੰਦੇ ਦੇ ਨਾਲ ਸੰਬੰਧ ਬਣਾ ਲੈਂਦੀ ਸੀ। ਹੁਣ ਉਸ ਪਿਓ ਦਾ ਖੂਨ ਸੀ ਤੇ ਉਹ ਖੂਨ ਜੋ ਉਸ ਕੁੜੀ ਦੇ ਵਿੱਚ ਵੀ ਦੌੜ ਰਿਹਾ ਸੀ, ਇਸ ਲਈ ਉਹ ਸੇਮ ਉਹੀ ਚੀਜ਼ ਕਰਦੀ ਸੀ ਜੋ ਉਹਦਾ ਪਿਓ ਕਰਦਾ ਸੀ। ਤੇ ਹੁਣ ਇਹਦੀ ਜਿਹੜੀ ਧੀ ਸੀ, ਉਹ ਵੀ ਬਿਮਾਰ ਰਹਿਣ ਲੱਗ ਜਾਂਦੀ ਹੈ ਤੇ ਉਹਦੇ ਵੀ ਜਦੋਂ ਟੈਸਟ ਕਰਾਏ ਜਾਂਦੇ ਨੇ, ਡਾਕਟਰ ਨੇ ਦੱਸਿਆ ਕਿ ਇਹਨੂੰ ਵੀ ਏਡਸ ਹੈ। ਹੁਣ ਇਹਦੀ ਧੀ ਨੂੰ ਵੀ ਏਡਸ ਹੋ ਚੁੱਕੀ ਸੀ, ਇਹ ਇਹਨੂੰ ਵੀ ਪਤਾ ਲੱਗ ਗਿਆ ਸੀ ਤੇ ਹੁਣ ਇਹ ਧਾਹਾਂ ਮਾਰ-ਮਾਰ ਕੇ ਰੋਂਦਾ ਹੈ। ਚਲੋ, ਇੱਥੋਂ ਤੱਕ ਤਾਂ ਸਹੀ ਸੀ, ਇਹਨਾਂ ਸਾਰਿਆਂ ਨੂੰ ਕੀਤੀ ਦਾ ਫਲ ਮਿਲ ਗਿਆ ਸੀ। ਪਰ ਇਸ ਤੋਂ ਬਾਅਦ ਇਹ ਦੇਖਿਓ ਕਿ ਇਹਦੀ ਜਿਹੜੀ ਧੀ ਸੀ, ਉਹਨੂੰ ਕੋਈ ਮੁੰਡਾ ਪਸੰਦ ਆ ਜਾਂਦਾ ਹੈ ਤੇ ਉਹ ਮੁੰਡਾ ਵੀ ਇਹਦੀ ਕੁੜੀ ਨੂੰ ਪਸੰਦ ਕਰਦਾ ਸੀ। ਇਹਨਾਂ ਨੂੰ ਇਹ ਵੀ ਪਤਾ ਸੀ ਕਿ ਇਹਦੇ ਪਿਓ ਨੂੰ ਵੀ ਪਤਾ ਸੀ ਕਿ ਇਹ ਜਿਹੜੀ ਏਡਸ ਹੈ, ਇਹਦੀ ਧੀ ਨੂੰ ਹੋਈ। ਤੇ ਇਹ ਫਿਰ ਏਡੀ ਵੱਡੀ ਬੇਵਕੂਫੀ ਵਾਲਾ ਕੰਮ ਕਰਦੇ ਨੇ, ਉਹ ਜਿਹੜਾ ਮੁੰਡਾ ਹੈ, ਉਹਦੇ ਨਾਲ ਆਪਣੀ ਧੀ ਦਾ ਵਿਆਹ ਕਰਵਾ ਦਿੰਦੇ ਨੇ। ਤੁਸੀਂ ਖੁਦ ਤੇ ਬਰਬਾਦ ਹੋਏ ਹੀ ਹੋਏ ਹੋ, ਤੁਸੀਂ ਮਰਨ ਦੀ ਕਗਾਰ ਤੇ ਹੋ, ਤੁਸੀਂ ਕਿਸੇ ਦੂਸਰੇ ਬੰਦੇ ਦੀ ਕਿਉਂ ਜ਼ਿੰਦਗੀ ਬਰਬਾਦ ਕਰ ਰਹੇ ਹੋ? ਇਹਨਾਂ ਦੇ ਘਰ ਵਿੱਚ ਇਹ ਮੁੰਡਾ ਜਿਹੜਾ ਰਿਸ਼ਤਾ ਭੇਜਦਾ ਹੈ ਤੇ ਉਹ ਮੁੰਡੇ ਦਾ ਘਰ ਸੀ ਲੁਧਿਆਣੇ ਦੇ ਲਾਗੇ ਪਿੰਡ ਸੀ, ਉੱਥੋਂ ਦਾ ਉਹ ਰਹਿਣ ਵਾਲਾ ਸੀ। ਉਹ ਮੁੰਡਾ 25 ਕਿੱਲਿਆਂ ਦਾ ਮਾਲਕ ਸੀ। ਮੁੰਡਾ ਸੋਹਣੀ ਸੁਨੱਖੀ ਕੁੜੀ ਵੇਖ ਕੇ ਇਹਦੇ ਤੇ ਡੁੱਲ ਜਾਂਦਾ ਹੈ ਤਾਂ ਉਹ ਇਹਦੇ ਘਰ ਰਿਸ਼ਤਾ ਭੇਜ ਦਿੰਦਾ ਹੈ ਤੇ ਇਹ ਵੀ ਉਹਦੇ ਨਾਲ ਇਹਦਾ ਕੁੜੀ ਦਾ ਵਿਆਹ ਕਰਵਾ ਦਿੰਦੇ ਨੇ, ਬਿਨਾਂ ਕੁਝ ਦੱਸੇ, ਬਿਨਾਂ ਕੋਈ ਉਹਦੇ ਗੱਲ ਕੀਤਿਆਂ ਕਿ ਇਸ ਕੁੜੀ ਨੂੰ ਏਡਸ ਹੈ। ਹੁਣ ਸਮਾਂ ਬੀਤਦਾ ਜਾਂਦਾ ਹੈ, ਇਹ ਜਿਹੜੀ ਕੁੜੀ ਸੀ ਉਹ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਪ੍ਰੈਗਨੈਂਟ ਹੋਣ ਤੋਂ ਬਾਅਦ ਕੁਝ ਦਿਨ ਇਹ ਬਿਮਾਰ ਰਹਿਣ ਲੱਗ ਪੈਂਦੀ ਹੈ। ਇਹ ਡਾਕਟਰ ਕੋਲ ਜਾਂਦੇ ਨੇ, ਉਹਦੇ ਟੈਸਟ ਕਰਾਉਂਦੇ ਨੇ ਤੇ ਜਦੋਂ ਡਾਕਟਰ ਇਸ ਕੁੜੀ ਦਾ HIV test ਕਰਦੇ ਨੇ ਤਾਂ ਪਤਾ ਲੱਗਦਾ ਹੈ ਕਿ ਇਹ ਕੁੜੀ ਨੂੰ ਏਡਸ ਹੈ। ਜਦੋਂ ਇਹ ਗੱਲ ਮੁੰਡੇ ਨੂੰ ਪਤਾ ਲੱਗਦੀ ਹੈ ਤੇ ਉਹ ਵੀ ਧਾਹਾਂ ਮਾਰ-ਮਾਰ ਰੋਂਦਾ ਹੈ। ਮੁੰਡਾ ਜਦੋਂ ਆਪਣੇ ਸਹੁਰੇ ਘਰ ਆਉਂਦਾ ਹੈ, ਸਹੁਰੇ ਵਾਲਿਆਂ ਨੂੰ ਪੁੱਛਦਾ ਹੈ ਆ ਕੇ, ਤਾਂ ਉਹਦਾ ਸਹੁਰਾ ਜਿਹੜਾ ਸੀ ਉਹਦੇ ਪੈਰਾਂ ਤੇ ਪਾਣੀ ਪੈਣ ਨਹੀਂ ਦੇ ਰਿਹਾ ਸੀ। ਉਹ ਕਹਿੰਦਾ ਸੀ ਕਿ ਵਿਆਹ ਤੋਂ ਪਹਿਲਾਂ ਤਾਂ ਸਾਡੀ ਕੁੜੀ ਬਹੁਤ ਹੀ ਸਹੀ ਸੀ, ਇਹ ਵਿਆਹ ਕਰਾ ਕੇ ਹੀ ਉਹਨੂੰ ਇਹ ਬਿਮਾਰੀ ਲੱਗੀ ਹੈ। ਉਹ ਜਦੋਂ ਮੁੰਡਾ ਫਿਰ ਪਿੰਡ ਦੇ ਵਿੱਚ ਆਸ-ਪੜੋਸ ਕੋਲੋਂ ਪੁੱਛਦਾ ਹੈ ਤਾਂ ਉਹਨੂੰ ਪਤਾ ਲੱਗਦਾ ਹੈ, ਲੋਕੀ ਦੱਸਦੇ ਨੇ ਕਿ ਇਹ ਤੇ ਪੂਰਾ ਪਰਿਵਾਰ ਹੀ ਇਸ ਬਿਮਾਰੀ ਨਾਲ ਪੀੜਤ ਸੀ, ਤੂੰ ਕਿੱਥੇ ਫਸ ਗਿਆ ਸੀ। ਤੇ ਉਹ ਇਹ ਵੀ ਦੱਸਦੇ ਨੇ ਕਿ ਇਹ ਪਰਿਵਾਰ ਦਾ ਜਿਹੜਾ ਇਹ ਮੁਖੀਆ ਸੀ, ਬੰਦਾ ਸੀ, ਇਹਨੇ ਕੋਈ ਵੀ ਪਿੰਡ ਦੇ ਵਿੱਚ ਜਨਾਨੀ ਨਹੀਂ ਸੀ ਛੱਡੀ ਤੇ ਇਸੇ ਤਰ੍ਹਾਂ ਹੀ ਇਹ ਕੁੜੀ ਨੇ ਵੀ ਕੋਈ ਮਰਦ ਨਹੀਂ ਸੀ ਛੱਡਿਆ। ਤੇ ਇਸ ਤਰ੍ਹਾਂ ਉਹ ਮੁੰਡਾ ਹੁਣ ਵਿਚਾਰਾ ਰੋਂਦਾ ਹੈ, ਬਿਮਾਰ ਹੋਇਆ ਹੈ ਤੇ ਉਹਦਾ ਇਲਾਜ ਵੀ ਨਹੀਂ ਹੋ ਪਾ ਰਿਹਾ। ਹੌਲੀ ਹੌਲੀ ਉਹ ਮੁੰਡਾ ਹੁਣ ਮਰਦਾ ਪਿਆ ਹੈ। ਦੋਸਤੋ, ਇਹ ਜਿਹੜੀ ਕਹਾਣੀ ਸੁਣਾਉਣ ਦਾ ਮਕਸਦ ਨਾ ਕਿਸੇ ਦਾ ਮਜ਼ਾਕ ਉਡਾਉਣਾ ਸੀ, ਨਾ ਕਿਸੇ ਨੂੰ ਠੇਸ ਪਹੁੰਚਾਉਣਾ ਸੀ, ਬਲਕਿ ਤੁਹਾਨੂੰ ਇਹ ਦੱਸਣਾ ਸੀ ਕਿ ਦੁਨੀਆ ਉੱਤੇ ਵੇਖੋ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲਦੇ ਨੇ। ਬਹੁਤ ਲੋਕੀ ਉਲਟਾ ਪੁਲਟਾ ਕਰ ਰਹੇ ਨੇ। ਲੋਕੀ ਆਪਣਾ ਮਜ਼ਾ ਲੈਣ ਵਾਸਤੇ ਕਿਸੇ ਦੀ ਪਰਵਾਹ ਨਹੀਂ ਕਰਦੇ, ਕਿਸੇ ਦੇ ਬਾਰੇ ਵੀ ਨਹੀਂ ਥੋੜਾ ਬਹੁਤਾ ਸੋਚਦੇ ਕਿ ਕੱਲ ਨੂੰ ਉਹਦੇ ਨਾਲ ਕੀ ਹੋਵੇਗਾ, ਬਸ ਆਪਣਾ ਮਤਲਬ ਕੱਢਦੇ ਨੇ। ਇਸ ਲਈ ਜਦੋਂ ਵੀ ਕਿਸੇ ਦੇ ਨਾਲ ਕੁਝ ਸਬੰਧ ਬਣਾਉਣਾ ਹੈ, ਕਿਸੇ ਦੇ ਨਾਲ ਜੇਕਰ ਤੁਸੀਂ ਰਿਸ਼ਤਾ ਕਰਵਾ ਰਹੇ ਹੋ, ਵਿਆਹ ਕਰ ਰਹੇ ਹੋ, ਤਾਂ ਉਸ ਬੰਦੇ ਦੀ ਪੂਰੀ ਤਰ੍ਹਾਂ ਇਨਕੁਆਇਰੀ ਕਰ ਲਵੋ। ਤੇ ਕਹਿੰਦੇ ਨੇ ਕਿ ਜੇਕਰ ਤੁਹਾਡਾ ਦਿਲ ਸਾਫ਼ ਹੈ, ਤੁਹਾਨੂੰ ਕੋਈ ਇਹੋ ਜਿਹਾ ਨੁਕਸ ਹੈ, ਤਾਂ ਦੂਸਰੇ ਬੰਦੇ ਨੂੰ ਉਹਦੇ ਬਾਰੇ ਜ਼ਰੂਰ ਜਾਣਕਾਰੀ ਦੇਵੋ। ਦੂਸਰੇ ਬੰਦੇ ਦੀ ਜ਼ਿੰਦਗੀ ਬਰਬਾਦ ਕਰਨ ਦਾ ਤੁਹਾਡਾ ਕੋਈ ਹੱਕ ਨਹੀਂ ਬਣਦਾ। ਇਸ ਲਈ ਕਦੀ ਵੀ ਕਿਸੇ ਦੇ ਨਾਲ ਇਹੋ ਜਿਹਾ ਧੋਖਾ ਨਾ ਕਰੋ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ, ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।